ਜਦੋਂ ਦਾ ਸੱਚੇ ਸਤਿਗੁਰਾਂ ਦਾ ਦਰਸ਼ਨ ਪਾਇਆ, ਦਰਸ਼ਨ ਕੀਤਾ, ਉਦੋਂ ਤੋਂ ਭਾਈ ਅੰਦਰ ਜਿਹੜੀਆਂ ਆ ਬੁਰਿਆਈਆਂ ਸੀ ਇਹ ਮੇਰੇ ਅੰਦਰੋਂ ਸਾਰੀਆਂ ਖਤਮ ਹੋ ਗਈਆਂ। ਅੱਗੇ ਮੈਂ ਭਟਕਦਾ ਸੀ, ਸੁੱਖ ਕਿੱਥੋਂ ਮਿਲੂਗਾ, ਸੁੱਖ ਦੀ ਖਾਤਰ ਬੜੇ ਪਾਪੜ ਵੇਲਦਾ ਸੀ। ਅੱਗੇ ਮੋਹ ਦਾ ਰੋਗ ਸੀ ਮੇਰੇ ਅੰਦਰ, ਜੋ ਕੁਝ ਹੋਵੇ ਕੇਵਲ ਮੇਰੇ ਕੋਲ ਹੋਵੇ। ਜਿਸ ਨੂੰ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਆਪਣੀ ਰਸਨਾ ਤੋਂ ਸ੍ਰੀ ਅਨੰਦ ਸਾਹਿਬ ਦੀ ਬਾਣੀ ਅੰਦਰ ਫਰਮਾਨ ਕਰਦੇ ਆ, ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ, ਭਾਉ ਦੂਜਾ ਲਾਇਆ। ਇਹ ਨਿਸ਼ਾਨੀ ਆ, ਇਹ ਗੁਣ ਆ ਮਾਇਆ ਦੇ। ਇਹ ਮਾਇਆ ਕੀ ਗੁਣ ਆ ਜੀ? ਪਹਿਲਾ ਜਿਤ ਹਰ ਵਿਸਰੈ, ਜਦੋਂ ਪ੍ਰਮਾਤਮਾ ਸਾਡੇ ਯਾਦ ਵਿੱਚੋਂ, ਸਾਡੇ ਚੇਤੇ ਚੋਂ ਵਿਸਰ ਜਾਵੇ, ਇਹ ਮਾਇਆ ਦਾ ਗੁਣ ਸਾਡੇ ਵਾਸਤੇ ਔਗਣ ਬਣ ਗਿਆ। ਜਿਤ ਹਰ ਵਿਸਰੈ, ਪ੍ਰਮਾਤਮਾ ਨੂੰ ਭੁਲਾ ਦਿੱਤਾ, ਮੋਹ ਉਪਜੈ, ਹੁਣ ਅੰਦਰ ਮੋਹ ਪੈਦਾ ਹੋ ਗਿਆ। ਜਿਸ ਵੀ ਪਦਾਰਥ ਨੂੰ ਅੱਖਾਂ ਨਾਲ ਵੇਖਦਾ, ਸੰਸਾਰ ਦੇ ਕਿਸੇ ਦ੍ਰਿਸ਼ ਨੂੰ ਤੱਕਿਆ ਤੇ ਅੰਦਰ ਮੋਹ ਪੈਦਾ ਹੋ ਜਾਂਦਾ, ਇਹ ਮੇਰੇ ਕੋਲ ਚਾਹੀਦਾ। ਸੰਸਾਰ ਦੇ ਅੰਦਰ ਜਰ ਜੋਰੂ ਤੇ ਜ਼ਮੀਨ, ਬਸ ਇਹਨਾਂ ਤਿੰਨਾਂ ਤੇ ਨਿਗਾਹ ਪਈ ਤੇ ਜੰਗ ਯੁੱਧ ਆਰੰਭ ਹੋ ਜਾਂਦੇ ਆ। ਕਿਉਂ? ਅੰਦਰ ਮੋਹ ਪੈਦਾ ਹੋ ਜਾਂਦਾ। ਇਸ ਕਰਕੇ ਗੁਰਮੁਖੋ ਇਹ ਬਹੁਤ ਭਿਅੰਕਰ ਰੋਗ ਹੈ, ਇਹਨੂੰ ਛੋਟਾ ਜਿਹਾ ਨਾ ਜਾਣਿਓ ਵੀ ਆਪਾਂ ਮੋਹ ਕਹਿ ਤਾਂ ਚੱਲ ਕੋਈ ਨਾ, ਆਪਾਂ ਨੂੰ ਕੀ ਹੁੰਦਾ। ਨਹੀਂ ਨਹੀਂ, ਇਹਦੇ ਬੜੇ ਖਤਰਨਾਕ ਰਿਜ਼ਲਟ ਨੇ।